ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਅੱਜ ਦੀ ਵੀਡੀਓ ਲਈ ਪਹੁੰਚੇ ਹਾਂ ਐਨ ਕੇ ਡੇਅਰੀ ਫਾਰਮ, ਜੋ ਕਿ ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂਸ਼ਹਿਰ, ਤਹਿਸੀਲ ਬਲਾਚੌਰ ਪੈ ਜਾਂਦੀ ਹੈ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਦੋ ਟੌਪ ਦੀਆਂ ਜਰਸੀ ਵੜਾਂ ਲੈ ਕੇ ਆਏ ਹਾਂ, ਬਿਲਕੁਲ ਨਾਰਮਲ ਰੇਟ ਵਾਲੀਆਂ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆਣਗੀਆਂ, ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ। ਨੰਬਰ ਹੈ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚਲਾ ਦੂੰਗਾ। ਦੋਸਤੋ, ਵੈੜ ਦੂਜਾ ਸੂਆ ਸੂਣ ਵਾਲੀ ਆ ਇਹ, ਮੂੰਹੋਂ ਛੇ ਦੰਦ ਦਾ ਵੀਰ ਕਹਿੰਦਾ, ਤੇ ਸੱਤ ਦਿਨ ਵੀਰ ਕਹਿੰਦਾ ਰਹਿ ਗਏ ਸੂਣ ਵਿੱਚ ਇਹਦੇ, ਤੇ ਪੰਦਰਾਂ ਲੀਟਰ ਵੀਰ ਕਹਿੰਦਾ ਖੁੱਲ੍ਹਾ ਦੁੱਧ ਆਰਾਮ ਨਾਲ ਚਵਾ ਦੂਗੀ। ਤੇ ਨਾਲ ਦੇ ਨਾਲ ਆਪਾਂ ਤੁਹਾਨੂੰ ਤੋਰ ਕੇ ਵਿਖਾਵਾਂਗੇ। ਆਹ ਦੇਖ ਸਕਦੇ ਹਾਂ ਦੋਸਤੋ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹਾਂ। ਚਾਰੇ ਥਣ ਪੂਰੇ ਚਵਾਈਏ ਲੱਗੇ ਹੋਏ, ਕੱਲੇ ਕੱਲੇ ਨਿਖਰਵੇਂ। ਜਿੰਨਾ ਕੁ ਹਵਾਨਾ ਗਾਂਹ ਨੂੰ ਆ, ਓਨਾ ਕੁ ਹਵਾਨਾ ਜਿਹੜਾ ਪਛਾਣ ਨੂੰ ਤਿਆਰ ਕੀਤਾ ਹੋਇਆ ਵੈੜ ਨੇ। ਆਹ ਦੇਖ ਸਕਦੇ ਹਾਂ ਦੋਸਤੋ, ਚੰਗੀ ਵੈੜ ਆ, ਚੰਗੇ ਕੱਦ ਕਾਠ ਵਾਲੀ। ਤੇ ਬਾਈ ਨੇ ਇਹਦਾ ਪ੍ਰਾਈਜ਼ ਰੱਖਿਆ ਸਿਰਫ ਤੇਤੀ ਹਜ਼ਾਰ ਰੁਪਈਆ, ਤੇ ਬਾਈ ਕਹਿੰਦਾ ਉਹ 'ਚੋਂ ਮਾਣ ਤਾਨ ਜਿਹੜਾ ਉਹ ਕਰ ਦਿਆਂਗੇ। ਤੇ ਦੂਜੇ ਨੰਬਰ ਵਾਲੀ ਵੈੜ ਦੀ ਆਪਾਂ ਗੱਲ ਕਰਦੇ ਹਾਂ। ਹਾਂਜੀ ਦੋਸਤੋ, ਦੋ ਨੰਬਰ ਵਾਲੀ ਜਰਸੀ ਵੱਛੀ ਦੀ ਗੱਲ ਕਰਦੇ ਹਾਂ। ਦੋਸਤੋ, ਇਹ ਵੱਛੀ ਪਹਿਲਾ ਸੂਆ ਸੂਣ ਵਾਲੀ ਹੈ, ਦੰਦੋਂ ਵੀਰ ਕਹਿੰਦਾ ਦੋਂਦੀ ਹੈ ਹਜੇ, ਤੇ ਅੱਠ ਦਿਨ ਵੀਰ ਕਹਿੰਦਾ ਸੂਣ ਵਿੱਚ ਰਹਿ ਗਏ। ਆ ਚੈੱਕ ਕਰ ਸਕਦੇ ਦੋਸਤੋ ਬੈਕ ਸਾਈਡ ਤੋਂ ਹਵਾਨੇ ਦੀ ਕੁਆਲਿਟੀ, ਚੰਗਾ ਹਵਾਨਾ ਤਿਆਰ ਕੀਤਾ ਹੋਇਆ ਵੱਛੀ ਨੇ। ਆ ਦੇਖ ਸਕਦੇ ਹਾਂ ਦੋਸਤੋ ਥਣਾਂ ਦਾ ਗੈਪ, ਚਾਰੇ ਥਣ ਕੱਲੇ ਕੱਲੇ ਨਿੱਖਰਵੇਂ ਸੋਹਣੇ ਲੱਗੇ ਹੋਏ ਆ। ਤੇ ਵੀਰ ਕਹਿੰਦਾ ਨਾਰਮਲੀ ਦੁੱਧ ਬਾਰਾਂ ਤੇਰਾਂ ਕਿਲੋ ਨਾਰਮਲ ਚਵਾ ਦੂਗੀ। ਆ ਦੇਖ ਸਕਦੇ ਹਾਂ ਦੋਸਤੋ, ਚੰਗੀ ਵੱਛੀ, ਨਾਲ ਦੇ ਨਾਲ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਆਹ ਦੇਖ ਸਕਦੇ ਹਾਂ ਦੋਸਤੋ, ਚੰਗੀ ਵੱਛੀ ਹੈ, ਛੋਟੇ ਕੱਦ ਦੀ ਹੈ, ਕੋਈ ਵੱਡਾ ਕੱਦ ਨਹੀਂ ਆ। ਦੇਖ ਸਕਦੇ ਹਾਂ ਹਵਾਨੇ ਦੀ ਕੁਆਲਿਟੀ, ਮਗਰੋਂ ਪੂਰਾ ਹਵਾਨਾ ਜਿਹੜਾ ਤਿਆਰ ਕੀਤਾ ਹੋਇਆ ਵੈੜ ਨੇ, ਦੇਖ ਸਕਦੇ ਹਾਂ ਦੋਸਤੋ। ਆਹ ਦੇਖ ਸਕਦੇ ਹਾਂ ਦੋਸਤੋ, ਚਾਰੇ ਥਣ ਕੱਲੇ ਕੱਲੇ ਨਿਖਰਵੇਂ ਸੋਹਣੇ ਲੱਗੇ ਹੋਏ ਚਵਾਈ ਵਾਲੇ। ਤੇ ਵੀਰ ਨੇ ਵੱਛੀ ਦਾ ਰੇਟ ਰੱਖਿਆ ਹੋਇਆ ਵਾ ਉਨੱਤੀ ਹਜ਼ਾਰ ਰੁਪਈਆ, ਤੇ ਵੀਰ ਕਹਿੰਦਾ ਉਹ 'ਚੋਂ ਮਾਣ ਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆਣਗੀਆਂ, ਤੁਸੀਂ ਬਾਈ ਨਾਲ ਗੱਲਬਾਤ ਕਰ ਲਈਏ। ਠੀਕ। ਅੱਜ ਦੀ ਵੀਡੀਓ 'ਚ ਦੋਸਤੋ ਆਹੀ ਦੋ ਜਰਸੀ ਵੜਾਂ ਸੀਗੀਆਂ। ਚੈਨਲ ਨੂੰ ਸਾਰਾ ਪਿਆਰ ਦੇਣ ਲਈ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅਗਲੀ ਵੀਡੀਓ 'ਚ ਜਲਦ ਮਿਲਾਂਗੇ। ਧੰਨਵਾਦ ਜੀ ਸਾਰਿਆਂ ਦਾ।